सरपंच साहब ग्रंथी सिंहਾ ਨੂੰ سونے ਦੀਆਂ ਮੁੰਦੀਆਂ ਨਾਲ ਸਨਮਾਨਿਤ ਕੀਤਾ ਸੀ ਕੀ ਭਾਵਨਾ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਪਾਲਿਆਰ ਸਿੰਘ ਗੜੀ ਬੇਡ ਤੋਂ ਸਰਪੰਚ ਬੇਨਤੀ ਕਰਨਾ ਕਿ ਮੈਨੂੰ ਗੜੀ ਬੇਡ ਦੀ ਸੰਗਤ ਨੇ ਬਹੁਤ ਸੰਜੋਗ ਦੇ ਕੇ ਸਰਪੰਚ ਚੁਣਿਆ ਮੈਂ ਸਾਰੇ ਸੰਗਤ ਦਾ ਧੰਨਵਾਦ ਕਰਦਾ ਗ੍ਰੰਥੀ ਸਿੰਘਾ ਦੀ ਭਾਵਨਾ ਇਸ ਕਰਕੇ ਸਨਮਾਨ ਕੀਤਾ ਗਿਆ ਕਿ ਗ੍ਰੰਥੀ ਸਿੰਘਾ ਨੂੰ ਹਰੇਕ ਅੱਜਕੱਲ ਦੇ ਦੌਰ ਦੇ ਵਿੱਚ ਬਹੁਤ ਨੀਵਾ ਦੇਖ ਰਹੇ ਨੇ ਸਨਮਾਨ ਕਰਨ ਦਾ ਇਰਾਦਾ ਸਾਡਾ ਤਾਂ ਇਹ ਵੀ ਗਰੰਥੀ ਸਿੰਘਾਂ ਦਾ ਗੁਰੂ ਘਰ ਦੇ ਵਜੀਰ ਨੇਂ ਦਾ ਵੱਧ ਤੋਂ ਵੱਧ ਸਤਿਕਾਰ ਕੀਤਾ ਜਾਵੇ ਕਿਉਂਕਿ ਇਸ ਲੈਣ ਦੇ ਵਿੱਚ ਜੇ ਸਤਿਕਾਰ ਕਰਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਗਰੰਥੀ ਸਿੰਘ ਬੱਚੇ ਜਿਹੜੇ ਨੇ ਇਸ ਲੈਣ ਵਿੱਚ ਪਹਿਣਗੇ ਨਸ਼ਿਆਂ ਤੋਂ ਦੂਰ ਹੋਣਗੇ ਕਿਉਂਕਿ ਨਸ਼ੇ ਬਹੁਤ ਵੱਧ ਚੁੱਕੇ ਨੇ ਕੋਈ ਵੀ ਗਰੰਥੀ ਸਿੰਘ ਦੀ ਲੈਣ ਦੇ ਵਿੱਚ ਬੱਚਾ ਤਿਆਰ ਹੋਣ ਨੂੰ ਰਾਜ਼ੀ ਨਹੀਂ ਹੈ ਜੇ ਆਪਾਂ ਗਰੰਥੀ ਸਿੰਘਾਂ ਦਾ ਵੱਧ ਤੋਂ ਵੱਧ ਸਤਿਕਾਰ ਕਰਾਂਗੇ ਤੇ ਬੱਚੇ ਇਧਰ ਨੂੰ ਜੁੜਨਗੇ ਨਸ਼ਿਆਂ ਤੋਂ ਦੂਰ ਹੋਣਗੇ ਇਹ ਭਾਵਨਾ ਕਰਕੇ ਗਰੰਥੀ ਸਿੰਘਾਂ ਦਾ ਸਤਿਕਾਰ ਕੀਤਾ ਇਰਾ ਸਮਾਗਮ ਕਰਵਾਇਆ ਗਿਆ ਸੀ ਘਰ ਦੇ ਵਿੱਚ ਕਿਸ ਮਕਸਦ ਕਰਵਾਇਆ ਸੀ ਸਮਾਗਮ ਕਰਵਾਉਣ ਦਾ ਮਸਕਦ ਇਹ ਸੀ ਵੇਖੋ ਪਿੰਡ ਦੇ ਲੋਕਾਂ ਨੇ ਬਹੁਤ ਸੰਯੋਗ ਦੇ ਕੇ ਮੈਨੂੰ ਚੁਣਿਆ ਮੈਂ ਪਿੰਡ ਦੀ ਸੰਗਤ ਦਾ ਤੇ ਭੈਣ ਭਰਾਵਾਂ ਦਾ ਧੰਨਵਾਦ ਕਰਨ ਲਈ ਸਮਾਗਮ ਕਰਵਾਇਆ ਗਿਆ ਸੀ ਤੇ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੁੰਦੀਆਂ ਬਾਣ ਤੋਂ ਪਹਿਲਾਂ ਬਿਲਕੁਲ ਵੀ ਤੁਸੀਂ ਗ੍ਰਾਂਤੀ ਸਿੰਘਾ ਨੂੰ ਦੱਸਿਆ ਨਹੀਂ ਸੀ ਤਾਂ ਕੀ ਸੀਗਾ ਜੀਓ ਦੇਖੋ ਜੀ ਇਹ ਗੱਲ ਹੈ ਵੀ ਗ੍ਰੰਥੀ ਸਿੰਘ ਦਾ ਸਨਮਾਨ ਕਰਨ ਦਾ ਵਿਚਾਰ ਜਿਹੜਾ ਹੈ ਉਹ ਸਾਡੇ ਬੱਚਿਆਂ ਦਾ ਸੀ ਵਿਦੇਸ਼ ਤੋਂ ਠੀਕ ਹੈ ਜੀ ਬੱਚਿਆਂ ਦੇ ਮਨ ਦੇ ਵਿੱਚ ਆਈ ਉਹਨਾਂ ਨੇ ਕਿਹਾ ਵੀ ਪਹਿਲ ਦੇ ਅਧਾਰ ਤੇ ਸਭੋਂ ਅਸੀਂ ਇਸ ਗੱਲ ਦੀ ਥੋੜੀ ਜਿਹੀ ਮਾਫੀ ਮੰਗਦੇ ਆ ਕਿ ਅਸੀਂ ਜਿਹੜੇ ਰਾਗੀ ਜਥਾ ਆਇਆ ਸੀ ਉਹਨਾਂ ਦਾ ਸਾਡੇ ਤੋਂ ਪ੍ਰੋਪਰ ਸਨਮਾਨ ਨਹੀਂ ਹੋਇਆ ਕਿਉਂਕਿ ਉਹਨਾਂ ਨੂੰ ਅਸੀਂ ਜੋ ਵੀ ਭੇਟਾ ਦਿੱਤੀ ਹੈ ਸਾਡੇ ਵੱਲੋਂ ਜਾਇਜ਼ ਨਹੀਂ ਸੀ ਕਿਉਂਕਿ ਬਹੁਤ ਘੱਟ ਭੇਟਾ ਸੀ ਪਰ ਜਿੰਨੀ ਉਹਨਾਂ ਦੀ ਬਣਦੀ ਸੀ ਉਸ ਤੋਂ ਵੱਧ ਦੇਣੀ ਚਾਹੀਦੀ ਇਸ ਕਰਕੇ ਅਸੀਂ ਤਾਂ ਕਹਿੰਦੇ ਆ ਵੀ ਜਿਹੜਾ ਵੀ ਜਥਾ ਸਾਨੂੰ ਗੁਰਬਾਣੀ ਨਾਲ ਜੋੜਦਾ ਗੁਰੂ ਘਰ ਨਾਲ ਜੋੜਦਾ ਉਹਨਾਂ ਦਾ ਵੱਧ ਤੋਂ ਵੱਧ ਸਤਿਕਾਰ ਕਰਾ ਕੀਤਾ ਜਾਵੇ ਜਿਵੇਂ ਪਿੰਡਾਂ ਦੇ ਵਿੱਚ 2 2 3 3 ਗੁਰੂ ਘਰ ਹੁੰਦੇ ਨੇ ਠੀਕ ਹੈ ਜੀ ਆਪਣੇ ਪਿੰਡ ਵਿੱਚ ਐਸਾ ਜਿਹਾ ਕੋਈ ਹੈ ਨਹੀਂ ਜੀ ਆਪਣੇ ਪਿੰਡ ਵਿੱਚ ਹਜੇ ਤੱਕ ਤਾਂ ਦੇਖੋ ਜੀ ਇੱਕ ਆਪਣਾ ਗੁਰੂ ਘਰ ਹੈ ਬਾਕੀ ਤਾਂ ਚਲੋ ਆਪਣੇ ਰਵਿਦਾਸ ਜੀ ਦਾ ਗੁਰੂ ਘਰ ਹੈ ਉਹ ਆਪਾਂ ਮਹਾਰਾਜ ਕਿਰਪਾ ਕਰੇ ਤਿਆਰ ਜਰੂਰ ਕਰਾਂਗੇ ਕਿਉਂਕਿ ਹਰੇਕ ਆਪਣੀ ਭਾਵਨਾ ਦਾ ਸਦਕਾ ਹਰੇਕ ਆਪਣੀ ਜਾਤ ਬਰਾਦਰੀ ਦੇ ਸਦਕਾ ਜੋ ਵੀ ਆਪਣਾ ਕਰਦਾ ਵਧੀਆ ਕਰਦਾ ਕਿਉਂਕਿ ਮਾੜਾ ਕੋਈ ਨਹੀਂ ਜਿੱਥੇ ਵੀ ਆਪਾਂ ਨਮਸਕਾਰ ਕਰਾਂਗੇ ਗੁਰੂ ਮਹਾਰਾਜੇ ਦਾ ਸਰੂਪ ਹੋਵੇਗਾ ਉੱਥੇ ਨਮਸਕਾਰ ਕਰਨਾ ਜ਼ਰੂਰੀ ਹੈ ਕਿਉਂਕਿ ਦਸਾ ਗੁਰੂਆਂ ਦੀ ਬਾਣੀ ਵਿੱਚ 15 ਭਗਤਾਂ ਦੀ ਬਾਣੀ ਦਰਜ ਹੈ ਕਿਉਂਕਿ ਜਿੱਥੇ ਗੁਰੂਆਂ ਦੀ ਬਾਣੀ ਦੇ ਵਿੱਚ ਭਗਤ ਆ ਗਏ ਉੱਥੇ ਨਮਸਕਾਰ ਕਰਨਾ ਆਪਣਾ ਫਰਜ਼ ਬਣਦਾ ਪਿੰਡ ਦੀ ਭਾਈਚਾਰਕ ਸਾਂਝ ਨੂੰ ਕਿਸ ਤਰ੍ਹਾਂ ਦੇਖਦੇ ਪਿੰਡ ਦੀ ਭਾਈਚਾਰਕ ਸਾਂਝ ਬਹੁਤ ਵਧੀਆ ਕਿਉਂਕਿ ਹਰੇਕ ਨਗਰ ਦੇ ਵਿੱਚ ਮੈਂ ਤਾਂ ਕਹਿੰਦਾ ਸਾਡੇ ਪਿੰਡ ਵਰਗਾ ਸਤਿਕਾਰ ਤੇ ਮਾਣ ਹੋਣਾ ਚਾਹੀਦਾ ਹੈ ਆਪ ਸਾਡਾ ਕਿਸੇ ਨਾਲ ਕਿਸੇ ਤਰ੍ਹਾਂ ਦਾ ਕੋਈ ਵਿਕਤਰਾ ਨਹੀਂ ਅਸੀਂ ਤਾਂ ਹਰੇਕ ਨਾਲ ਭਾਈਚਾਰੇ ਦੇ ਨਾਲ ਰਹਿ ਕੇ ਖੁਸ਼ ਹਾਂ ਕਿਉਂਕਿ ਭਾਈਚਾਰੇ ਨੇ ਸਾਨੂੰ ਵੋਟਾਂ ਦੇ ਕੇ ਸਰਪੰਚ ਬਣਾਇਆ ਤੇ ਚੁਣਿਆ ਅਸੀਂ ਨਾ ਹੀ ਕੋਈ ਸਾਡੇ ਐਂਟੀ ਪਾਰਟੀ ਜਾਂ ਕਿਸੇ ਦਾ ਵੀ ਵਿਰੋਧ ਨਹੀਂ ਕਰਦੇ ਕਿਉਂਕਿ ਉਹ ਵੀ ਸਾਡੇ ਭਾਈਚਾਰੇ ਹਨ ਕਿਉਂਕਿ ਅਸੀਂ ਤਾਂ ਕਹਿੰਦੇ ਹਰੇਕ ਪਿੰਡ ਦੇ ਵਿੱਚ ਇਕਤਾ ਬਣ ਕੇ ਤੇ ਗਾਹਾਂ ਨੂੰ ਆਨ ਵਾਲੇ ਸਮਝ ਦੇ ਵਿੱਚ ਸਰਬਤ ਹੰਤੀ ਨਾਲ ਸਰਪੰਚ ਚੁਣੇ ਜਾਣ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਸਮਾਗਮ ਕਰਾਇਆ ਸੀ ਉਹ ਬਿਲਕੁਲ ਰਾਜਨੀਤੀ ਤੋਂ ਰਹਿਤ ਸੀ ਪਿੰਡ ਵਾਸੀਓ ਸੀ ਕੀ ਕਹੋਗੇ ਨਹੀਂ ਜੀ ਦੇਖੋ ਜੀ ਜੋ ਅਸੀਂ ਪ੍ਰੋਗਰਾਮ ਕਰਾਇਆ ਉਹਦੇ ਵਿੱਚ ਸਾਡੇ ਪਿੰਡ ਵਾਲਿਆਂ ਨੇ ਸਾਨੂੰ ਵੋਟਾਂ ਦੇ ਕੇ ਸਤਿਕਾਰ ਮਾਨ ਕੀਤਾ ਤੇ ਪਿੰਡ ਵਾਲਿਆਂ ਦਾ ਹੀ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿਉਂਕਿ ਇਹਦੇ ਵਿੱਚ ਰਾਜਨੀਤੀ ਦਾ ਕੋਈ ਲੈਣ ਦੇਣ ਨਹੀਂ ਸੀ। ਅਜੇ ਹੋਰ ਪਿੰਡ ਵਾਸੀਆਂ ਨੂੰ ਕੀ ਸੰਦੇਸ਼ ਹੈ ਤੁਹਾਡਾ? ਪਿੰਡ ਵਾਸੀਆਂ ਨੂੰ ਤਾਂ ਇਹ ਇਸ ਦੇ ਦੇਖੋ ਵੀ ਜਦੋਂ ਵੀ ਗੁਰੂ ਘਰ ਦੇ ਵਿੱਚੋਂ ਗੁਰਦੁਆਰਾ ਸਾਹਿਬ ਤੋਂ ਕਦੇ ਵੀ ਖੰਨਪਾਰ ਸਾਹਿਬ ਘਰਾਂ ਦੇ ਵਿੱਚ ਕਰਾਣੇ ਆ ਤਾਂ ਗ੍ਰੰਥੀ ਸਿੰਘਾਂ ਦਾ ਮਾਨ ਸਨਮਾਨ ਜ਼ਰੂਰ ਕਰਿਆ ਕਰੋ। ਵੱਲ ਚੜ ਕੇ ਜਿੰਨੇ ਜੋਗੇ ਵੀ ਹੋ ਉਹਨਾਂ ਉਹ ਸਨਮਾਨ ਉਹਨਾਂ ਦਾ ਬਣਦਾ ਹੱਕ ਦਿਆ ਕਰੋ। ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਦੇ ਵਿੱਚੋਂ ਨਸ਼ਾ ਰਹਿਤ ਹੋਵੇ ਤੇ ਨਸ਼ਿਆਂ ਤੋਂ ਬੱਚੇ ਦੂਰ ਹੋਣ ਬੱਚਿਆਂ ਨੂੰ ਇਸ ਲਾਈਨ ਦੀ ਸਿਹਤ ਮਿਲੇ ਤੇ ਬੱਚੇ ਗਰਤੀ ਸਿੰਘ ਬਣਨ ਤੇ ਗੁਰੂ ਦੇ ਲੜ ਲੱਗিয়ে ਕਿਉਂਕਿ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ ਇਸ ਕਰਕੇ ਆਪਾਂ ਤਾਂ ਇਹੀ ਕਹਿੰਨੇ ਆਂ ਵੀ ਪਿੰਡ ਵਿੱਚੋਂ ਹਰੇਕ ਤਰ੍ਹਾਂ ਦੀ ਜੋ ਕ੍ਰੈਤੀ ਹੈ ਉਹ ਦੂਰ ਹੋਣੀ ਚਾਹੀਦੀ ਹੈ ਤੇ ਭਾਈਚਾਰੇ ਦੀ ਸਾਂਝ ਬਣਨੀ ਚਾਹੀਦੀ ਹੈ ਪਿੰਡ ਦੇ ਵਿਕਾਸ ਨੂੰ ਲੈ ਕੇ ਪਿੰਡ ਦੇ ਵਿੱਚ ਦੇਖੋ ਜੀ ਹਜੇ ਤਾਂ ਨਵਾਂ-ਨਵਾਂ ਆਪਾਂ ਨੂੰ ਚੁਣਿਆ ਗਿਆ ਆਪਣੇ ਤਾਂ ਦਿਲੋਂ ਇਹੀ ਆ ਵੀ ਪਿੰਡ ਦਾ ਵਿਕਾਸ ਜ਼ਰੂਰੀ ਹੈ ਕਿਉਂਕਿ ਜੋ ਵੀ ਸਰਪੰਚ ਸਾਹਿਬ ਨੇ ਪਿਛਲੇਆਂ ਨੇ ਕੀਤੇ ਬਹੁਤ ਵਧੀਆ ਕੀਤਾ ਪਰ ਜੋ ਵੀ ਰਹਿੰਦੀਆਂ ਕਮੀਆਂ ਨੇ ਉਹਨਾਂ ਨੂੰ ਆਪਾਂ ਦੂਰ ਕਰਕੇ ਪਿੰਡ ਦਾ ਵਿਕਾਸ ਕਰੀਏ ਤੇ ਸਾਂਝਤਾ ਇਕਤਾ ਭਾਈਚਾਰਾ ਬਣਾ ਕੇ ਰੱਖੀਏ ਖਾਲਸਾ ਜੀ ਨਵੇਂ ਬਣੇ ਸਰਪੰਚ ਵੱਲੋਂ ਤੁਹਾਨੂੰ ਸੋਨੇ ਦੀਆਂ ਮੁੰਡੀਆਂ ਨਾਲ ਸਨਮਾਨਿਤ ਕੀਤਾ ਗਿਆ ਕਿਸ ਤਰ੍ਹਾਂ ਦੇਖਦੇ ਹੋ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਪੱਤੇ ਦਾਸ ਦਾ ਨਾਮ ਸੁਖਵਿੰਦਰ ਸਿੰਘ ਹੈ ਜੀ ਅਸੀਂ ਤਕਰੀਬਨ ਇੱਥੇ 2001 ਤੋਂ 23-24 ਸਾਲ ਤੋਂ ਜੋੜੀ ਦੀ ਸੇਵਾ ਨਿਭਾ ਰਹੇ ਹਾਂ ਸੋ ਨਵੇਂ ਬਣੇ ਸਰਪੰਚ ਸਾਹਿਬ ਨੇ ਜੋ ਮੁੰਡਿਆਂ ਨਾਲ ਸਲਮਾਨਤ ਕੀਤਾ ਹੈ ਇਹ ਪਹਿਲੀ ਵਾਰ ਹੋਇਆ ਹੈ ਕਿਉਂਕਿ ਇਦਾਂ ਦਾ ਨਾ ਤਾਂ ਇਲਾਕੇ ਦੇ ਵਿੱਚ ਪਹਿਲਾਂ ਕਦੀ ਹੋਇਆ ਸੀ ਨਾ ਇਹ ਕਦੀ ਸੁਣ ਦੇ ਵਿੱਚ ਆਇਆ ਸੀ ਸੋ ਸਰਪੰਚ ਸਾਹਿਬ ਨੇ ਉਹਨਾਂ ਨੇ ਸਾਨੂੰ ਦੱਸਿਆ ਵੀ ਨਹੀਂ ਉਹਨਾਂ ਨੇ ਕਿਹਾ ਖੰਡਪੜ ਸਾਹਿਬ ਆਪਾਂ ਆਰੰਭ ਕਰਉਣਾ ਸ਼ੁਕਰਾਨੇ ਦਾ ਤੇ ਜਦੋਂ ਉਹਨਾਂ ਨੇ ਰਮਾਲ ਸਾਹਿਬ ਲੈ ਕੇ ਆਏ ਉਹਦੇ ਥੱਲੇ ਰੱਖਿਆ ਸੀ ਉਹਨਾਂ ਨੇ ਤਾਂ ਉਹਨਾਂ ਨੂੰ ਅਸੀਂ ਜਾ ਕੇ ਰਮਾਲ ਸਾਹਿਬ ਜਦੋਂ ਮਹਾਰਾਜ ਨੂੰ ਗੀਕਾਰ ਕੀਤਾ ਤੇ ਉਦੋਂ ਬਾਅਦ ਜਾ ਕੇ ਪੁੱਛਿਆ ਉਹਨਾਂ ਨੂੰ ਵੀ ਸਰਪੰਚ ਸਾਹਿਬ ਇਹ ਮੰਦੀਆਂ ਉਹ ਕਹਿੰਦੇ ਨਹੀਂ ਇਹ ਸਿੰਘਾਂ ਦੀਆਂ ਨੇ بس ਉਹਨਾਂ ਨੇ ਸਾਨੂੰ ਮੂੰਹ ਬੋਲ ਕੇ ਹੀ ਗੱਲ ਨਹੀਂ ਕਹੀ ਇਹ ਬਹੁਤ ਉਹਨਾਂ ਦੀ ਦਰਿਆਦ ਦਿੱਲੀ ਹੈ ਜਿਹੜੀ ਭਾਵਨਾ ਉਹਨਾਂ ਦੇ ਗੁਰੂ ਮਹਾਰਜ ਜੀ ਕਿਰਪਾ ਕਰਨ ਉਹਨਾਂ ਨੂੰ ਤਰੱਕੀ ਕਾਮਯਾਬੀ ਬਖਸ਼ ਕਰਨ ਅਤੇ ਜਿਹੜਾ ਉਹਨਾਂ ਨੂੰ ਸਮਾ ਮਿਲਿਆ ਸਰਪੰਚ ਜੀ ਦਾ ਗੁਰੂ ਮਹਾਰਜ ਜੀ ਆਪ ਸਾਈ ਹੋਣ ਪਿੰਡ ਦੀ ਵੀ ਸੇਵਾ ਜਿਹੜੀ ਜਿਵੇਂ ਉਹਨਾਂ ਨੇ ਸਿੰਘਾਂ ਦੀ ਸੇਵਾ ਕੀਤੀ ਹੈ ਇਸੇ ਤਰ੍ਹਾਂ ਪਿੰਡ ਦੀ ਵੀ ਉਹਵੇਂ ਸੇਵਾ ਨੂੰ ਆਣ ਤੇ ਕਰਨਗੇ ਵਧੀਆ ਸਤ ਬਲਿਹਾਰ ਸਿੰਘ ਸਰਪੰਚ ਨੇ ਸੋ ਗੁਰੂ ਮਾਰਜੂਨ ਨੂੰ ਕਿਰਪਾ ਕਰੇ ਦੇਸ਼ ਪ੍ਰਦੇਸ਼ ਵਿੱਚ ਬੱਤੀ ਨੂੰ ਚੜ੍ਹਦੀ ਕਲਾ ਵਿੱਚ ਸਸ ਕਰੇ ਸੰਗਤ ਨੂੰ ਹੋਰ ਕੀ ਸੰਦੇਸ਼ ਸੰਗਤ ਨੂੰ ਸੰਦੇਸ਼ ਹੈ ਜੀ ਬਹੁਤ ਵਧੀਆ ਜਿਵੇਂ ਹੁਣ ਸਰਪੰਚ ਸਾਹਿਬ ਨੇ ਸਾਡੇ ਗੜੀ ਬੇਟ ਦੇ ਨੇ ਉਤਾਰਲਾ ਕੀਤਾ ਹੈ ਸਾਡੇ ਗੜੀ ਬੇਟ ਵਿੱਚ ਵੈਸੇ ਤਾਂ ਬਹੁਤ ਸਤਿਕਾਰ ਕਰਦੇ ਗ੍ਰੰਤੀ ਸਿੰਘ ਦਾ ਹੋਰ ਕਈ ਨਗਰਾਂ ਦੇ ਵਿੱਚ ਗੱਲਾਂ ਸੁਣਨ ਵਿੱਚ ਆਉਂਦੀਆਂ ਨੇ ਜੋ ਗ੍ਰੰਤੀ ਸਿੰਘ ਦਾ ਸਤਿਕਾਰ ਜਿਹੜਾ ਮਾਨ ਸਤਿਕਾਰ ਉਹਨਾਂ ਨਹੀਂ ਦਿੱਤਾ ਜਾਂਦਾ ਸੋ ਇਹਦੇ ਨਾਲ ਹੋਰ ਜਿਹੜੇ ਇਲਾਕੇ ਦੇ ਵਿੱਚ ਪਿੰਡ ਹਨ ਉਹਨਾਂ ਨੂੰ ਵੀ ਸਰਪੰਚ ਸਾਹਿਬ ਨਵੀਆਂ ਪੰਚਾਇਤਾਂ ਬਣੀਆਂ ਉਹਨਾਂ ਨੂੰ